ਕਾਂਗਰਸ ਵਾਲੇ ਪਾਸੇ ਵੀ ਹੁਣ ਆਸ਼ੂ ਸਾਹਿਬ ਜ਼ਿੰਮੇਵਾਰੀ ਲੈ ਗਏ ਨੇ ਕਿ ਭਈ ਹਾਰ ਦੀ ਜ਼ਿੰਮੇਵਾਰੀ ਮੇਰੀ ਹੈ, ਪਰ ਨਾਲ ਰਾਣਾ ਸਾਹਿਬ ਕਹਿੰਦੇ ਕਿ ਨਹੀਂ, ਉਹ ਤਾਂ ਰਲੀ ਮਿਲੀ ਹੁੰਦੀ ਹੈ ਜਦੋਂ ਕੋਈ ਪਾਰਟੀ ਕੰਮ ਕਰਦੀ ਹੈ। ਅਸਤੀਫਾ ਉਹਨਾਂ ਨੇ ਭੇਜਤਾ, ਅਸਤੀਫਾ ਹੁਣ ਅੱਗੇ ਮਨਜ਼ੂਰ ਹੁੰਦਾ ਨਹੀਂ ਹੁੰਦਾ, ਜਾਂ ਫਿਰ ਉਸ ਤੋਂ ਬਾਅਦ ਕੀ ਹੁੰਦਾ ਹੈ, ਕੀ ਮਾਹੌਲ ਬਣੇਗਾ ਕਾਂਗਰਸ ਦਾ ਹੁਣ?
ਦੇਖੋ, ਕਾਂਗਰਸ ਦਾ ਯਾਰ ਮੈਨੂੰ ਮਤਲਬ ਕਿ ਨਾ, ਅੱਛਾ ਕੱਲ ਮੈਨੂੰ ਕੋਈ ਇੱਕ ਲਾਂਭਾ ਵੀ ਆਇਆ, ਚਲੋ ਲਾਂਭਾ ਸਿਰ ਮੱਥੇ ਹੁੰਦਾ ਹੈ।
ਹੂੰ।
ਦੇਖੋ, ਕੋਈ ਸਿਆਣਾ ਬੰਦਾ ਲਾਂਭਾ ਦਿੰਦਾ ਨਾ, ਉਹ ਕੋਈ ਅਕਾਲੀਆਂ ਨੇ ਆਪਣੀ ਕੋਈ ਕਲਿੱਪ ਕੱਟ ਕੇ ਪਾਤੀ ਉਹਨਾਂ ਦੇ ਪੇਜਾਂ ਤੇ।
ਜੀ।
ਹੁਣ ਮੈਂ ਆਪਦੀ ਸਫਾਈ 'ਚ ਕਿਹਾ ਉਸ ਸੱਜਣ ਨੂੰ ਕਿ ਭਾਈ ਦੇਖੋ, ਤੁਸੀਂ ਸੁਹਿਰਦ ਲੋਕ ਹੋ, ਆ ਸਾਡਾ ਕੰਮ ਹੈ, ਅਸੀਂ ਲਾਈਵ ਕਰਕੇ ਛੱਡ ਦਿੰਦੇ ਹਾਂ।
ਹੂੰ। ਹੂੰ।
ਹੁਣ ਕਿਹੜਾ ਉਹਨੂੰ ਕਿਸ ਤਰ੍ਹਾਂ ਜਾ ਕੇ ਅੱਗੇ ਵਰਤ ਰਿਹਾ ਸਾਹਿਬ, ਸਾਡਾ ਵਿਸ਼ਲੇਸ਼ਣ ਜੇ ਗਲਤ ਆ, ਅਸੀਂ ਕੋਈ ਪੱਖਪਾਤ ਕੀਤਾ, ਤਾਂ ਸਾਡਾ ਜ਼ੋਰ ਇਹੋ ਹੀ ਸੀਗਾ ਕਿ ਅਕਾਲੀ ਦਲ ਨੇ ਆਪਦਾ ਜ਼ੋਰ ਉੱਥੇ ਭਾਜਪਾ ਨੂੰ ਵਿਖਾਉਣ ਵਾਸਤੇ ਲਾਇਆ।
ਜੀ। ਹੂੰ। ਹੂੰ।
ਇਸ ਤੱਥ ਨੂੰ ਤੁਸੀਂ ਝੁਠਲਾ ਨਹੀਂ ਸਕਦੇ, ਠੀਕ ਹੈ ਜੀ।
ਜੀ।
ਹੁਣ ਅਕਾਲੀ ਦਲ ਦਾ ਵੋਟ ਬੈਂਕ ਜਿਹੜਾ ਕਹਿ ਲਓ ਕਿ ਹੁਣ ਮੇਸ਼ਨ, ਅੱਛਾ ਦੇਖੋ, ਕਿਸੇ ਚੀਜ਼ ਨੂੰ ਸਾਡਾ ਕੰਮ ਕੀ ਹੈ ਕਿ ਅਸੀਂ ਇੱਕ ਰਿਐਲਿਟੀ ਵੀ ਰੱਖਦੇ ਹਾਂ।
ਹੂੰ।
ਹੁਣ ਡਿਫੇਮ ਕਰਨ ਨੂੰ ਤੇ ਸਾਰੇ ਹੀ ਕਰੀ ਜਾਂਦੇ ਕਿਸੇ ਬੰਦੇ ਨੂੰ ਯਾਰ, ਕਿ ਮੇਸ਼ਿੰਦਰ ਵਾਲਾ ਅੰਕੜਾ ਤੇ ਅਕਾਲੀਆਂ ਵਾਲਾ ਕੱਢਤਾ ਲੁਧਿਆਣੇ ਤੋਂ ਕਿ ਲੋਕ ਸਭਾ 'ਚ ਇਹਨਾਂ ਨੂੰ ਇੰਨੀਆਂ ਮਿਲੀਆਂ ਸੀ, ਹੁਣ ਫੇਰ ਘਟ ਗਈਆਂ, ਤੇ ਬਾਈ ਦੇ ਮੁਕਾਬਲੇ ਤਾਂ ਉਹਨਾਂ ਦਾ ਥੋੜਾ ਜਿਹਾ ਵੋਟ ਸ਼ੇਅਰ ਵੱਧ ਗਿਆ।
ਹੂੰ। ਹੂੰ। ਜੀ। ਹੂੰ।
ਹੁਣ ਇਸ ਤੱਥ ਨੂੰ ਝੁਠਲਾ ਕੇ ਤੁਸੀਂ ਚੌਵੀ ਵਾਲਾ ਚੱਕ ਕੇ ਪਰੋਸੋਗੇ ਯਾਰ।
ਹੂੰ।
ਫਿਰ ਤੁਸੀਂ ਕਹਿੰਦੇ ਹੋ ਕਿ ਅਸੀਂ ਕਿਸੇ ਤੋਂ ਕੁਝ ਨਹੀਂ ਲੈਂਦੇ, ਕੋਈ ਸਾਡੇ ਘਰ ਦਾਣੇ ਨਹੀਂ ਸੁੱਟ ਕੇ ਜਾਂਦਾ, ਠੀਕ ਹੈ ਨਾ ਜੀ।
ਜੀ।
ਇਹ ਉਹੀ ਪੇਜ ਹੈ ਜਿਹੜੇ ਸਾਨੂੰ ਗਾਲਾਂ ਵੀ ਕੱਢਦੇ ਰਹੇ ਨੇ ਆਪਦੀ ਸਰਕਾਰ ਵੇਲੇ।
ਹੂੰ।
ਮੇਰੇ ਕੋਲ ਤੇ ਹਾਲੇ ਵੀ ਸਕਰੀਨਸ਼ਾਟ ਪਏ ਹੋਣੇ ਇਹਨਾਂ ਦੇ, ਜਦੋਂ ਸਾਡੀਆਂ ਫੋਟੋਆਂ ਇਹ ਵੀ ਲਾਉਂਦੇ ਰਹੇ ਆ ਤੁਹਾਡੇ ਵਾਂਗੂ ਜੋ ਕੰਮ ਤੁਸੀਂ ਕਰਦੇ ਜੇ।
ਹੂੰ ਹੂੰ। ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਸਾਡਾ ਇੱਕ ਆਪਦਾ ਦ੍ਰਿਸ਼ਟੀਕੋਣ ਆ, ਤੁਸੀਂ ਉਹਦੀ ਆਲੋਚਨਾ ਜਿੰਨੀ ਮਰਜ਼ੀ ਕਰ ਲਓ ਕਿ ਅਸੀਂ ਕੁਝ ਗਲਤ ਕਰ ਰਹੇ ਹਾਂ।
ਜੀ। ਹੂੰ।
ਸਾਡੀ ਕਿਸੇ ਵੀ ਵਿਸ਼ਲੇਸ਼ਣ ਦੀ ਵੰਨਗੀ ਨੂੰ ਫੜੋ, ਉਹਦੀ ਤੁਸੀਂ ਆਪ ਦਾ ਵੀ ਤਬਸਰਾ ਕਰ ਲਓ ਤੇ ਆਲੋਚਨਾ ਕਰ ਲਓ, ਸਾਡੇ ਮਤਲਬ ਕਿ ਬਿਲਕੁਲ ਖੋਲਿਆ।
ਬਿਲਕੁਲ, ਹਾਂ, ਖੁੱਲ੍ਹ ਹੈ ਸਾਰਿਆਂ ਨੂੰ ਇਸ ਗੱਲ ਦੀ ਤੇ। ਹੂੰ।
ਹੁਣ ਦੂਜੇ ਪਾਸੇ ਇਹੀ ਗੱਲ ਮੈਂ ਕਾਂਗਰਸ ਵਾਸਤੇ ਵੀ ਕਹਿ ਰਿਹਾ ਸੀਗਾ ਉਦੋਂ ਕਿ ਕਾਂਗਰਸ ਨੂੰ ਕਾਂਗਰਸ ਹੀ ਠੋਕ ਦੇਵੇਗੀ।
ਹੂੰ। ਜੀ।
ਹੁਣ ਤੁਸੀਂ ਇੱਕ ਚੀਜ਼ ਦੇਖੋ, ਮੈਂ ਮਤਲਬ ਕਿ ਜਦੋਂ ਅੰਕੜਿਆਂ ਤੇ ਜਾਈਏ ਨਾ ਸਾਹਿਬ, ਫਿਰ ਬੜਾ ਬਰੀਕ ਛਾਨਣਾ ਰੱਖਣਾ ਪੈਂਦਾ।
ਹੂੰ।
ਹੁਣ ਭਾਜਪਾ ਤੇ ਇਹਨਾਂ ਦਾ ਮਿਲਾ ਲਓ ਵੋਟ ਸ਼ੇਅਰ ਅਕਾਲੀ ਦਲ ਦਾ ਕਿੰਨਾ ਬਣਦਾ, ਕਾਂਗਰਸ ਦੇ ਨਾਲ ਵੱਧ ਗਿਆ।
ਹੂੰ। ਜੀ।
ਜਦ ਤੁਸੀਂ ਇਸ ਤਰ੍ਹਾਂ ਦਾ ਮਤਲਬ ਕਿ ਅੱਜ ਮੈਨੂੰ ਇੱਕ ਮੇਰੇ ਦੋਸਤ ਨੇ ਵੀ ਇਸ ਚੀਜ਼ ਤੇ ਕਹਿ ਲਓ ਕਿ ਬੜਾ ਧਿਆਨ ਦਵਾਇਆ ਕਿ ਜਦ ਇਸ ਤਰ੍ਹਾਂ ਦੀ ਸਿਚੁਏਸ਼ਨ 'ਚ ਆ ਜਾਂਦੇ ਹੋ ਤੁਸੀਂ, ਅਲਾਇੰਸ ਵਾਲੀ ਸਿਚੁਏਸ਼ਨ, ਤਾਂ ਤੁਸੀਂ ਇੱਕ ਟੱਕਰ ਵਾਲੀ ਸਿਚੁਏਸ਼ਨ 'ਚ ਆ ਜਾਂਦੇ ਹੋ, ਜਿਵੇਂ ਆਪਾਂ ਕੱਲ ਗੱਲ ਕੀਤੀ ਸੀ, ਤਾਂ ਫਿਰ ਦੋ ਚਾਰ ਪਰਸੈਂਟ ਵੋਟ ਜਿਹੜਾ ਕਿ ਆਪਣੇ ਇੰਡੀਆ 'ਚ ਆਮ ਹੀ ਆ, ਉਹ ਮੈਂ ਮਿਨੀਮਮ ਕਹਿ ਲਓ ਕਹਿ ਰਿਹਾ ਵਾਂ ਕਿ ਭਾਈ ਉਹ ਵੀ ਜਿਹੜਾ ਟੱਕਰ ਤੋਂ ਬਾਹਰ ਹੁੰਦਾ ਉਹਦੇ ਬਜਾਏ ਜਿਹੜਾ ਟੱਕਰ ਚ ਹੁੰਦਾ ਉਹਦੇ ਵੱਲ ਚਲਾ ਜਾਂਦਾ ਹੈ।
ਹੂੰ। ਹੂੰ। ਜੀ। ਹੂੰ ਵੱਧ ਜਾਂਦਾ, ਬਿਲਕੁਲ।
ਠੀਕ ਹੈ ਨਾ ਜੀ? ਜੇ ਉਹਨੂੰ ਜੋੜ ਲਓਗੇ ਤਾਂ ਬਿਲਕੁਲ ਕਹਿ ਲਓ ਕਿ ਭਾਜਪਾ ਅਕਾਲੀ ਦਾ ਜਿਹੜਾ ਗੱਠਜੋੜ ਹੈ ਜਾਂ ਉਹਨਾਂ ਦੀ ਜੇ ਆਪਾਂ ਗੱਲ ਕਰੀਏ ਵੋਟ ਸ਼ੇਅਰ ਦੀ, ਤਾਂ ਬਹੁਤ ਅੱਗੇ ਚਲੇ ਜਾਂਦੀ ਹੈ।
ਹੂੰ ਹੂੰ ਜੀ ਬਿਲਕੁਲ ਇਹ ਹੂੰ
ਤਾਂ ਕਾਂਗਰਸ ਨੂੰ ਇਹ ਚੀਜ਼ ਦੇਖਣੀ ਪਊਗੀ। ਹੁਣ ਇਸ ਤੱਥ ਨੂੰ ਕਿਵੇਂ ਝੁਠਲਾਓਗੇ ਤੁਸੀਂ? ਭਾਰਤ ਭੂਸ਼ਣ ਆਸ਼ੂ ਨੇ ਕੱਲ ਇੱਕ ਸਵਾਲ ਦੇ ਜਵਾਬ 'ਚ ਕਿਹਾ ਕਿ ਨਿੱਕੀ ਸੋਚ ਆ, ਉਹ ਨੌਬਤ ਕਿਉਂ ਆਈ?
ਜੀ।
ਆਖੇ ਜੀ ਵਿਕਟਰੀ ਸਾਈਨ।
ਹੂੰ
ਫਿਰ ਉਹ ਪੋਸਟ ਵੀ ਕਹਿੰਦੇ ਕਿ ਗਵਾਚ ਗਈ।
ਹੂੰ
ਹੁਣ ਤੁਸੀਂ ਇਹ ਦੇਖੋ ਕਿ ਰਾਣਾ ਗੁਰਜੀਤ, ਇਹ ਤੋਂ ਇਲਾਵਾ ਜੇ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਫੇਰ ਅੰਕੜਿਆਂ ਤੇ ਚਲੇ ਜਾਓ, ਮੈਂ ਇੱਕ ਮੋਟੀ ਜਿਹੀ ਕੱਲ ਗੱਲ ਤੁਹਾਨੂੰ ਕਹੀ ਸੀਗੀ, ਮੈਂ ਤੁਹਾਨੂੰ ਕਿਹਾ ਸੀਗਾ ਕਿ ਰਾਜਾ ਵੜਿੰਗ ਨੂੰ ਜਿੱਥੇ ਮਰਜ਼ੀ ਭੇਜ ਦਿਓ, ਰਾਜਾ ਵੜਿੰਗ ਨੂੰ ਤਮਿਲਨਾਡੂ 'ਚ ਭੇਜ ਦਿਓ, ਇਹਨੇ ਆਪਣੇ ਪਰਸਨਲ ਲਿੰਕ ਉੱਥੇ ਬਣਾ ਹੀ ਲੈਣੇ ਆ।
ਹੂੰ ਹੂੰ ਜੀ। ਹੂੰ
ਸਰ ਕੁਝ ਬੰਦਿਆਂ 'ਚ ਕੁਆਲਿਟੀਆਂ ਹੁੰਦੀਆਂ, ਬੁਰਾਈਆਂ ਤੇ ਆਪਣੇ ਆਪ ਦੇ 'ਚ ਹੀ ਬਹੁਤ ਹੁੰਦੀਆਂ।
ਜੀ ਬਿਲਕੁਲ।
ਮੈਂ ਰਾਜਾ ਵੜਿੰਗ ਨੂੰ ਗਿਆਰਾਂ ਬਾਰਾਂ ਤੋਂ ਪੋਲਿਟਿਕਸ ਕਰਦਿਆਂ, ਯਾਨੀ ਬਤੌਰ ਪੱਤਰਕਾਰ ਦੇਖਿਆ, ਜਿੱਥੇ ਮਰਜ਼ੀ ਭੇਜ ਦਿਓ ਇਹਨੇ ਆਪਦੇ ਲਿੰਕ ਬਣਾ ਲੈਣੇ ਆ।
ਹੂੰ
ਜੇ ਤੁਸੀਂ ਥੋੜਾ ਜਿਹਾ, ਮਤਲਬ ਕਿ ਕਾਂਗਰਸ ਦੇ ਲਿਹਾਜ਼ ਨਾਲ ਗੱਲ ਕਰੀਏ, ਥੋੜਾ ਜਿਹਾ ਤੁਸੀਂ ਦੋਨੇ ਧਿਰਾਂ ਹੀ ਆਪਦੀ ਆਪਦੀ ਈਗੋ ਛੱਡ ਕੇ, ਆਪਦੇ ਆਪਦੇ ਮਤਭੇਦ ਛੱਡ ਕੇ ਇਕਜੁੱਟ ਹੋ ਜਾਂਦੇ ਤਾਂ ਕੀ ਰਾਜਾ ਵੜਿੰਗ ਵਾਲਾ ਫਾਇਦਾ ਨਹੀਂ ਸੀ ਮਿਲਦਾ?
ਜੀ।
ਮੈਂ ਜਿਵੇਂ ਕਿਹਾ ਕਿ ਐਮਪੀ ਹੈ, ਪ੍ਰਧਾਨ ਹੈ, ਕੱਲ ਵੀ ਕਿਹਾ ਸੀ, ਤਲਵਾੜ ਹੈ ਉਹਦੇ ਨਾਲ, ਮਥੇਰੇ ਆ, ਤਾਂ ਮਤਲਬ ਕਿ ਕਿਤੇ ਨਾ ਕਿਤੇ ਉਸ ਚੀਜ਼ ਦਾ ਫਾਇਦਾ ਮਿਲਦਾ ਕਾਂਗਰਸ ਨੂੰ ਨਹੀਂ।
ਹੂੰ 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 ਜੀ।
ਫਿਰ ਤੁਸੀਂ ਅੱਗੇ ਆ ਜਾਓ, ਕੜਵਲ ਨੂੰ ਕਰਾ ਲਿਆ ਚੰਨੀ ਸਾਹਿਬ ਹੋਰਾਂ ਨੇ ਸ਼ਾਮਲ।
ਹੂੰ
ਤੇ ਤੁਹਾਨੂੰ ਯਾਦ ਹੋਣਾ ਮੈਂ ਇੱਕ ਦਿਨ ਅੱਗੇ ਵੀ ਗੱਲ ਕਹੀ ਸੀ ਕਿ ਚੰਨੀ ਸਾਹਿਬ ਦਾ ਧੜੇਬੰਦੀ 'ਚ ਜਾਣਾ ਮੇਰੇ ਖਿਆਲ ਦੇ ਨਾਲ ਪਰਸਨਲੀ ਉਹਨਾਂ ਵਾਸਤੇ ਵੀ ਕੋਈ ਫਾਇਦੇਮੰਦ ਨਹੀਂ ਹੈ, ਕਿਉਂਕਿ ਉਹ ਬੰਦੇ ਐਸੇ ਚਿਹਰੇ ਆ ਜਿਨ੍ਹਾਂ ਨੂੰ ਸਾਰੇ ਸਤਿਕਾਰ ਚਿਹਰਾ ਗਿਣਦੇ ਨੇ, ਜਿਨ੍ਹਾਂ ਨੂੰ ਪਿਆਰ ਕਰਦੇ ਆ ਔਰ ਪ੍ਰਵਾਨ ਵੀ ਕਰ ਲੈਂਦੇ ਸ਼ਾਇਦ ਕਾਂਗਰਸ 'ਚ, ਮੁਖਾਲਫਤ ਵੀ ਜ਼ਿਆਦਾ ਨਾ ਹੁੰਦੀ।
ਬਿਲਕੁਲ। ਹੂੰ ਜੀ ਬਿਲਕੁਲ। ਹੂੰ
ਹੁਣ ਚੰਨੀ ਸਾਹਿਬ ਕੜਵਲ ਨੂੰ ਲਿਆਏ, ਕੜਵਲ ਤੇ ਬੈਂਸ ਕਿਤੇ ਕਹਿ ਲਓ ਕਿ ਜੁੰਡੀ ਦੇ ਯਾਰ ਸੀ, ਦੋਨੇ ਜੁਦਾ ਹੋ ਗਏ, ਅਦਾਵਤ ਹੋ ਗਈ ਆਪਸ ਦੇ ਵਿੱਚ, ਠੀਕ ਹੈ ਜੀ।
ਹੂੰ ਹੂੰ ਜੀ ਜੀ
ਹੁਣ ਉਹਨਾਂ ਨੇ ਚੱਕ ਕੇ ਰਾਜੇ ਵੜਿੰਗ ਹੋਰਾਂ ਨੇ ਬਿਕਰਮਜੀਤ ਚੌਧਰੀ ਨੂੰ ਲੈ ਆਂਦਾ, ਹਿਸਾਬ ਕਿਤਾਬ ਬਰੋਬਰ ਹੋ ਗਿਆ।
ਜੀ।
ਬੈਂਸ ਹੋਰਾਂ ਦੀ ਸਟੇਟਮੈਂਟ ਕੱਲ ਸੀ ਕਿ ਬਈ ਅਸੀਂ ਦੋ ਵਾਰੀ ਗਏ, ਆਸ਼ੂ ਨੇ ਮਿਲਣਾ ਕੀ ਸੀ, ਸਾਨੂੰ ਫੋਨ ਤੱਕ ਨਹੀਂ ਕੀਤਾ। ਹੁਣ ਤੁਸੀਂ ਬੈਂਸ ਤੇ ਆ ਜਾਓ ਯਾਰ, ਜਿਵੇਂ ਮਰਜ਼ੀ ਹੈ।
ਹੂੰ
ਮੈਂ ਉਹਨਾਂ ਦੀ ਬਹੁਤ ਆਲੋਚਨਾ ਕੀਤੀ, ਇੱਕ ਵਾਰੀ ਇੱਕ ਸਮਰਥਕ ਨੇ ਤੇ ਉਹਨਾਂ ਦੇ ਫੋਨ ਲਾ ਕੇ ਮੈਨੂੰ ਇੱਦਾਂ ਉੱਦਾਂ ਕਹਿਣਾ ਸ਼ੁਰੂ ਕਰਤਾ।
ਹੂੰ
ਹਾਲਾਂਕਿ ਫਿਰ ਮੈਂ ਉਹਨੂੰ ਦੱਸਿਆ ਕਿ ਭਾਈ ਸਾਡਾ ਬਾਈ ਦ੍ਰਿਸ਼ਟੀਕੋਣ ਹੈ, ਆਹ ਕਹਿੰਦਾ ਯਾਰ ਠੀਕ ਹੈ ਨਾ, ਸਾਨੂੰ ਤੁਸੀਂ ਰੋਕ ਨਹੀਂ ਸਕਦੇ।
ਹੂੰ ਜੀ ਜੀ।
ਤਾਂ ਫਿਰ ਅਗਲਾ ਸੰਤੁਸ਼ਟ ਹੋ ਜਾਂਦਾ ਜਦੋਂ, ਠੀਕ ਹੈ।
ਹੂੰ ਹੂੰ
ਪਰ ਉਹ ਤੱਥਾਂ ਨੂੰ ਕਿਵੇਂ ਤੁਸੀਂ ਝੁਠਲਾਓਗੇ?
ਜੀ।
ਬੈਂਸ ਠੀਕ ਹੈ, ਉਹਨਾਂ ਨੂੰ ਦਲ ਬਦਲੂ ਕਹਿ ਲਓ, ਜੋ ਮਰਜ਼ੀ ਕਹਿ ਲਓ ਯਾਰ, ਪਰ ਉਹਨਾਂ ਦਾ ਇੱਕ ਬੇਸ ਹੈ ਸੀਗਾ, ਹੁਣ ਤੁਸੀਂ ਉੱਨੀ ਵਾਲਾ ਅੰਕੜਾ ਚੱਕ ਕੇ ਦੇਖ ਲਓ, ਮੇਰੇ ਖਿਆਲ ਦੇ ਨਾਲ ਉਸ ਟਾਈਮ ਜੇ ਮੈਂ ਗਲਤ ਨਹੀਂ ਤਾਂ ਬੈਂਸ ਇੱਥੋਂ ਪੱਚੀ ਹਜ਼ਾਰ ਤੋਂ ਉੱਤੇ ਦੀ ਵੋਟ ਲੈ ਕੇ ਜਾਂਦੇ ਆ ਸਰ, ਇਸ ਹਲਕੇ ਚੋਂ ਆਜ਼ਾਦ ਖੜੇ ਸਨ ਮੇਰੇ ਖਿਆਲ ਨਾਲ।
ਹੂੰ ਹੂੰ। ਬਹੁਤ ਬਹੁਤ ਮਾਇਨੇ ਰੱਖਦੀ ਪੱਚੀ ਹਜ਼ਾਰ। ਹੂੰ।
ਹਾਂਜੀ, ਤੁਸੀਂ ਅੰਕੜੇ ਚੈੱਕ ਕਰ ਲੈਣੇ ਆ, ਇੱਥੇ ਹੁਣੇ ਕਰਕੇ ਤੁਹਾਡੇ ਸਾਹਮਣੇ ਰੱਖ ਦੇਣੇ ਆ, ਤੁਹਾਡੇ ਸਾਹਮਣੇ ਚੱਲਦੇ ਲਾਈਵ 'ਚ ਆ ਜਾਣਗੇ।
ਜੀ ਜੀ। ਹਾਂਜੀ ਹਾਂਜੀ ਹਾਂਜੀ। ਕਿ ਮਿੱਤਰ ਨੇ ਹੁਣੇ ਦੱਸ ਦੇਣਾ ਜੀ।
ਮਤਲਬ ਅੱਜ ਜੇ ਮੰਨ ਲਓ ਬੈਂਸ ਹੋਰਾਂ ਦਾ ਪਾਣੀ ਉਤਰ ਗਿਆ, ਬੈਂਸ ਹੋਰਾਂ ਦੀ ਬਈ ਆਈ ਗਈ, ਹੁਣ ਜੇ ਆਜ਼ਾਦ ਕੋਈ ਖਲੋਤਾ ਹੈ ਤਾਂ ਮਤਲਬ ਹੈ ਕਿ ਉਹਦੀ ਆਪਣੀ ਪਰਸਨਲ ਵੋਟ ਹੈ ਨਾ, ਇਹ ਤਾਂ ਮੰਨੋਗੇ?
ਹੂੰ। ਹੂੰ। ਜੀ ਜੀ ਬਿਲਕੁਲ।
ਜੇ ਉਹ ਪੱਚੀ ਹਜ਼ਾਰ ਪਲੱਸ ਹੈ ਜੀ, ਅਠਾਈ ਹਜ਼ਾਰ ਵੋਟ ਹੈ, ਆ ਲਓ ਅੰਕੜਾ ਆ ਗਿਆ ਨਾ ਜੀ, ਅਠਾਈ ਹਜ਼ਾਰ ਵੋਟ ਹੈ।
ਹੂੰ। ਜੀ। ਹੂੰ।
ਮੰਨ ਲਓ ਵੀ ਬੰਦੇ ਦੇ ਬੁਰੇ ਦਿਨ ਆ ਗਏ, ਕੋਈ ਪੰਜ ਹਜ਼ਾਰ ਵੋਟ ਤਾਂ ਸੀਗੀ ਨਾ ਪਰਸਨਲ,
ਹੂੰ। ਜੀ।
ਪੰਜ ਹਜ਼ਾਰ ਵੋਟ ਤਾਂ ਹੋਊਗੀ।
ਉਹ ਮਾੜੇ ਤੋਂ ਮਾੜੇ ਟਾਈਮ 'ਚ ਆਪਾਂ ਕਹਿ ਸਕਦੇ ਹਾਂ।
ਜਦ ਤੁਸੀਂ ਜਦ ਤੁਸੀਂ ਫੋਨ ਹੀ ਨਹੀਂ ਕਰੋਗੇ ਕਿਸੇ ਨੂੰ, ਆਪਦਾ ਹੀ ਗੁੱਸੇ ਗਿਲੇ ਮਿਟਾਓਗੇ ਨਹੀਂ, ਤੁਸੀਂ ਆਪਣੀ ਚੌਧਰ ਤੇ ਟਿਕੇ ਹੋ, ਆਪਣੀ ਚੌਧਰ ਤੇ ਫਿਰ ਅਗਲੇ ਬੈਠੇ ਆ, ਤਾਂ ਸਾਰੇ ਨੁਕਸਾਨ ਨਾ ਹੋਇਆ ਹੋਵੇਗਾ।
ਹੂੰ। ਹੂੰ। ਜੀ। ਬਿਲਕੁਲ।
ਮਤਲਬ ਕਿ ਆਪਾਂ ਇੱਕ ਦੋ ਮੋਟੇ ਮਿਸਾਲ ਦੇ ਕੇ ਗੱਲ ਕਰ ਰਹੇ ਹਾਂ ਕਿ ਵੜਿੰਗ ਵੀ, ਮੈਂ ਜਿਹੜੀ ਗੱਲ ਕਹਿ ਰਿਹਾ ਜ਼ਿੰਮੇਵਾਰੀ ਨਾਲ ਕਹਿ ਰਿਹਾ, ਵੜਿੰਗ ਸਾਹਿਬ ਨੂੰ ਕਿਤੇ ਭੇਜ ਦਿਓ, ਉਹਨੇ ਪਰਸਨਲ ਨੈਟਵਰਕ ਬਣਾ ਹੀ ਲੈਣਾ।
ਹੂੰ ਹੂੰ। ਹੂੰ। ਜੀ।
ਤੇ ਬਤੌਰ ਪ੍ਰਧਾਨ, ਬਤੌਰ ਐਮਪੀ, ਯਾਰ ਕੋਈ ਬੰਦੇ ਦੇ ਲੋਕਲ ਲਿੰਕ ਨਹੀਂ ਹੁੰਦੇ।
ਹੂੰ।
ਤੇ ਇਸੇ ਤਰ੍ਹਾਂ ਮੈਂ ਜਿਵੇਂ ਕਿਹਾ ਕਿ ਮੰਨ ਲਓ ਹੁਣ ਅਠਾਈ ਹਜ਼ਾਰ ਦਾ ਅੰਕੜਾ ਆਪਾਂ ਨੂੰ ਦਿੱਤਾ ਕਿ ਅਠਾਈ ਹਜ਼ਾਰ, ਯਾਰ ਕੁਝ ਹਜ਼ਾਰ ਤੇ ਪਰਸਨਲ ਵੋਟ ਹੁੰਦੀ ਹੈ ਨਾ ਬੰਦੇ ਦੀ, ਜਿਹਨੇ ਕਿਸੇ ਵੇਲੇ ਆਪਣੇ ਦਮ ਤੇ ਅਠਾਈ ਹਜ਼ਾਰ ਵੋਟ ਲਈ ਹੈ।
ਜੀ। ਹੂੰ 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 ਬਿਲਕੁਲ।
ਤਾਂ ਸਮਝਦੇ ਹੋ ਨਾ ਕਿ ਇਹਨਾਂ ਚੀਜ਼ਾਂ ਦੇ ਨੁਕਸਾਨ ਹੋਏ ਤੁਹਾਨੂੰ ਉਲਟਾ। ਫਿਰ ਦੇਖੋ, ਮੈਂ ਇੱਕ ਚੀਜ਼ ਕਹੂੰਗਾ, ਆਮ ਆਦਮੀ ਪਾਰਟੀ ਦਾ ਇੱਕ ਉਸ ਚੀਜ਼ ਨੂੰ ਤੁਸੀਂ ਬੁਰਾ ਵੀ ਕਹਿ ਸਕਦੇ ਹੋ ਤੇ ਚੰਗਾ ਵੀ ਕਹਿ ਸਕਦੇ ਹੋ, ਮੈਂ ਉਹ ਤੁਹਾਡੇ ਤੇ ਛੱਡ ਦਿੰਦਾ।
ਹੂੰ।
ਇਹਨਾਂ ਦਾ ਕੰਮ ਕੀ ਆ? ਮੰਨ ਲਓ ਜਿੱਦਾਂ ਹੁਣ ਮੈਂ, ਇਹਨਾਂ ਨੇ ਮੈਨੂੰ ਟਾਰਗੇਟ ਪਤਾ ਕਿੱਦਾਂ ਕਰਨਾ, ਕਿਉਂਕਿ ਹੁਣ ਅਸੀਂ ਤਾਂ ਪੱਕ ਗਏ ਹਾਂ।
ਜੀ।
ਮੰਨ ਲਓ ਕੋਈ ਕੰਮ ਦੀ ਆਲੋਚਨਾ 'ਚ ਕਿਤੇ ਤੁਸੀਂ ਗਲਤੀ ਕਰਦੇ ਫੜੇ ਗਏ, ਤੁਹਾਡੀ ਗਲਤੀ ਨੂੰ ਇੱਕਦਮ ਇਹਨਾਂ ਨੇ ਉਭਾਰਨਾ। ਉਹ ਹੁਣ ਇਹ ਤਾਂ ਚੌਵੀ ਘੰਟੇ ਕੰਮ ਕਰਦੇ ਹੋ, ਆਬਵੀਅਸ ਹੈ ਗਲਤੀ ਹੁੰਦੀ ਹੈ ਕਿਤੇ, ਉਹ ਕਰਨਗੇ ਜਾਂ ਤੁਹਾਡੇ ਪਿਛੋਕੜ ਨੂੰ ਚੱਕਣਗੇ, ਜਾਂ ਕੋਈ ਹੋਰ ਤੁਹਾਡੀ ਕਮਜ਼ੋਰੀ ਲੱਭ ਗਈ ਤਾਂ ਇਹ ਤੁਹਾਨੂੰ ਠੋਕ ਦੇਣਗੇ, ਤੁਹਾਨੂੰ ਨਾ ਮਨੋਰੋਗੀ ਬਣਾ ਦੇਣਗੇ।
ਹੂੰ। ਹੋ ਜਾਂਦੀਆਂ ਨੇ ਜੀ। ਹੂੰ। ਹੂੰ। ਹੂੰ।
ਚਾਰ ਦਿਨਾਂ 'ਚ ਇੰਨਾ ਟਰੋਲ ਕਰਦੇ, ਇੰਨਾ ਟਰੋਲ ਕਰਦੇ ਆ ਨਾ, ਸਭ ਬਿਮਾਰ ਕਰ ਦੇਣਗੇ ਤੁਹਾਨੂੰ।
ਜੀ।
ਮਤਲਬ ਇਹਨਾਂ ਦਾ ਤੰਤਰ
ਇੱਕ ਮਿੱਥੇ ਹੋਏ ਨਿਸ਼ਾਨੇ ਵਾਂਗੂ ਚੱਲਦਾ ਫਿਰ ਕੰਮ।
ਇਸੇ ਤਰ੍ਹਾਂ ਇਹ ਭਾਜਪਾ ਵੀ ਇਦਾਂ ਕਰਦੀ ਹੈ।
ਹੂੰ। ਜੀ।
ਸਰ ਤੁਸੀਂ ਇਹ ਦੇਖੋ ਕਿ ਦਸ ਸਾਲ ਦਸ ਸਾਲ ਰਾਹੁਲ ਗਾਂਧੀ ਨੂੰ ਇਹਨਾਂ ਨੇ ਉੱਭਰਨ ਨਹੀਂ ਦਿੱਤਾ ਪੱਪੂ ਦੀ ਛਵੀ ਚੋਂ।
ਹੂੰ।
ਮਤਲਬ ਆ ਤਾਂ ਹੁਣ ਕਿਤੇ ਸਾਲ, ਦੋ ਸਾਲ, ਤਿੰਨ ਸਾਲ ਹੋਏ ਰਾਹੁਲ ਗਾਂਧੀ ਨੂੰ, ਮਤਲਬ ਕਿ ਇੱਕ ਕਹਿ ਲਓ ਬਈ ਸਿਆਣਾ ਨੇਤਾ ਗਿਣਨ ਲੱਗ ਪਏ ਲੋਕ ਕਿ ਹਾਂ ਠੀਕ ਹੈ ਯਾਰ, ਬਹੁਤ ਡੂੰਘੀਆਂ ਗੱਲਾਂ ਕਰਨ ਵਾਲਾ ਸ਼ਖਸ ਹੈ।
ਜੀ ਜੀ ਹਾਂ, ਬਿਲਕੁਲ ਬਿਲਕੁਲ। ਹੂੰ ਹੂੰ ਜੀ ਜੀ ਜੀ।
ਨਹੀਂ ਤੇ ਇਹਨਾਂ ਨੇ ਉਹਨੂੰ ਪੱਪੂ ਹੀ ਬਣਾ ਕੇ ਰੱਖਿਆ ਸਾਹਿਬ।
ਹਾਂ, ਬਿਲਕੁਲ ਬਿਲਕੁਲ, ਇਹ ਸੱਚ ਗੱਲ ਹੈ, ਬਿਲਕੁਲ।
ਇਹ ਇਹੀ ਕੰਮ ਕਰਦੇ।
ਹੂੰ
ਆਸ਼ੂ ਨੂੰ ਇਹਨਾਂ ਨੇ ਨਾ ਮਤਲਬ ਹੰਕਾਰੀ ਹੰਕਾਰੀ ਟਾਈਪ, ਮਤਲਬ ਕਿ ਵਿਕਾਸ ਤੇ ਕੋਈ ਉੱਥੇ ਗੱਲ ਨਹੀਂ ਸੀ ਹੋ ਰਹੀ।
ਹੂੰ ਜੀ ਜੀ।
ਉਹ ਜਿਹੜੇ ਇਹਨਾਂ ਦੇ ਮੁੱਦੇ ਸੀਗੇ ਆਮ ਆਦਮੀ ਪਾਰਟੀ ਦੇ, ਉਹ ਲੋਕਲਾਈਜ਼ ਕਰਤਾ ਇਹਨਾਂ ਨੇ ਇਲੈਕਸ਼ਨ।
ਹੂੰ
ਠੀਕ ਹੈ ਜੀ, ਉਹ ਅਰੋੜਾ ਸਾਹਿਬ ਦੀ ਵੀ ਇੱਕ ਬਹੁਤ ਵੱਡੀ ਭੂਮਿਕਾ ਉਹਦੇ 'ਚ। ਇਹਨਾਂ ਨੇ ਛੋਟੇ ਛੋਟੇ ਮੁੱਦਿਆਂ ਨੂੰ ਲੋਕਲਾਈਜ਼ ਰੱਖਿਆ। ਭਾਜਪਾ ਤਾਂ ਹੀ ਤੇ ਮਾਰ ਖਾ ਗਈ, ਉਹ ਸੈਂਟਰਲਾਈਜ਼ਡ ਹੀ ਕਰੀ ਬੈਠੇ ਸੀਗੇ, ਚਿਹਰਾ ਵੀ ਕੋਈ ਵੱਡਾ ਉਹਨਾਂ ਦੇ ਕੋਲ ਹੈ ਨਹੀਂ ਸੀਗਾ।
ਜੀ।
ਤਾਂ ਕਾਂਗਰਸ ਲਈ ਖਾਸ ਤੌਰ ਤੇ ਜੇ ਦੇਖੋਗੇ ਆਸ਼ੂ ਲਈ ਪਰਸਨਲੀ ਇਹ ਚੀਜ਼ ਬੜੀ ਘਾਤਕ ਸਿੱਧ ਹੋਈ।
ਹੂੰ
ਉਹਨਾਂ ਦਾ ਸਾਰਾ IT cell, ਉਹਨਾਂ ਨੇ ਆਸ਼ੂ ਤੇ ਨਾ ਕੰਮ ਕੀਤਾ, ਇੰਨਾ ਕੰਮ ਕੀਤਾ, ਇਹ ਹੰਕਾਰੀ ਆ ਜੀ ਫਲਾਂ। ਅੱਜ ਵੀ ਤੁਸੀਂ ਦੇਖ ਲਓ ਮਾਨ ਸਾਹਿਬ ਧੌਣ ਚੋਂ ਕਿੱਲਾ, ਧੌਣ ਚੋਂ ਕਿੱਲਾ, ਧੌਣ, ਮਤਲਬ ਕਿ ਉਹਨਾਂ ਦਾ ਸਾਰਾ ਪ੍ਰਚਾਰ ਤੰਤਰ ਇੱਧਰ ਲੱਗ ਗਿਆ।
ਹੂੰ ਜੀ। ਪ੍ਰਚਾਰ ਤੰਤਰ ਹੀ ਉਦਾਂ ਦਾ ਹੈ।
ਤੋ ਆਸ਼ੂ ਸਾਹਿਬ ਹੁਣ ਦੇਖੋ, ਚਲੋ ਅਸਤੀਫਾ ਉਹਨਾਂ ਦਾ ਆ ਗਿਆ, ਪਰ ਕਾਂਗਰਸ ਨੂੰ ਜਿਵੇਂ ਮੈਂ ਕਿਹਾ ਇਹ ਦੇਖਣਾ ਪਊਗਾ, ਨਹੀਂ ਤਾਂ ਭਾਜਪਾ ਅਕਾਲੀ ਜੇ ਮਿਲ ਜਾਂਦੇ ਆ ਤਾਂ ਤੁਸੀਂ ਉਸ ਸੂਰਤ ਨੂੰ ਵੇਖੋ, ਸਿਨੈਰੀਓ ਨੂੰ ਵੇਖੋ।
ਹੂੰ ਜੀ। ਹੂੰ ਬਿਲਕੁਲ, ਥੋੜਾ ਜਿਹਾ ਹਾਂ ਭਵਿੱਖ ਨੂੰ ਦੇਖੋ ਥੋੜਾ ਜਿਹਾ।
ਆਮ ਆਦਮੀ ਪਾਰਟੀ ਤਾਂ ਫਿਲਹਾਲ ਟੌਪ ਤੇ ਆ, ਉਹ ਤਾਂ ਟੌਪ ਤੇ ਨੇ ਹਾਲ ਹਾਲ ਫਿਲਹਾਲ।
ਜੀ।
ਤਾਂ ਤੁਸੀਂ ਇਹ ਦੇਖੋ ਕਿ ਮੰਨ ਲਓ ਕੱਲ੍ਹ ਨੂੰ ਉਹਨਾਂ ਦਾ ਅਲਾਈਅੰਸ ਹੋ ਜਾਂਦਾ, ਜਿਹੜਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ, then ਤੁਹਾਡਾ ਜਿਹੜਾ ਸੁਪਨਾ ਹੈ ਕਿ ਉਹ ਸਾਕਾਰ ਹੋ ਜਾਊਗਾ।
ਹੂੰ ਜੀ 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 ਬਿਲਕੁਲ ਮਿੰਟੂ ਜੀ। ਖੈਰ ਚਲੋ ਜੀ, ਕਾਫੀ ਸਾਰੀਆਂ ਗੱਲਾਂ ਅੱਜ ਤੇ ਰਾਜਨੀਤੀ ਤੇ ਹੋ ਗਈਆਂ, ਲੰਬੀਆਂ ਹੋ ਗਈਆਂ ਨੇ, ਸਮਾਂ ਭੱਜਿਆ ਜਾ ਰਿਹਾ ਤੇ ਗੱਲਾਂ ਆਪਣੇ ਕੋਲ ਕਾਫੀ ਪਈਆਂ ਨੇ। ਆਪਾਂ ਮੁੜ ਕੇ ਆਉਣੇ ਆ, ਪਰ ਪਹਿਲਾਂ ਸਵਾਗਤ ਕਰਦੇ ਹਾਂ ਸਾਰੇ ਦੋਸਤਾਂ ਦਾ। ਸ਼ੁਕਰੀਆ ਦੋਸਤੋ ਬਹੁਤ।